ਤੀਰਥ ਨਾਵਾਂ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਇ ਕਰੀ।
ਪ੍ਰਭੂ ਨੂੰ ਖੁਸ਼ ਕਰਨ ਲਈ ਮੈਂ ਕਿਸੇ ਤੀਰਥ ਸਥਾਨ 'ਤੇ ਇਸ਼ਨਾਨ ਕਰ ਸਕਦਾ ਹਾਂ, ਪਰ ਜੇ ਅਜਿਹਾ ਕਰਨ ਨਾਲ ਪਰਮਾਤਮਾ ਪ੍ਰਸੰਨ ਨਹੀਂ ਹੁੰਦਾ ਤਾਂ ਮੈਨੂੰ ਤੀਰਥ ਸਥਾਨ 'ਤੇ ਇਸ਼ਨਾਨ ਕਰਨ ਦਾ ਕੀ ਲਾਭ ਹੋਵੇਗਾ?
ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੇ ਮਿਲੈ ਲਈ।
ਸਦੀਵੀ ਪਰਮਾਤਮਾ ਦੁਆਰਾ ਬਣਾਈ ਗਈ ਦੁਨੀਆ ਨੂੰ ਕਿੰਨਾ ਵੀ ਦੇਖ ਲਓ, ਘੁੰਮ ਲਓ, ਇਸ ਵਿੱਚ ਕਿਸੇ ਨੂੰ ਕੁਝ ਨਹੀਂ ਮਿਲਦਾ। ਚੰਗੇ ਕਰਮਾਂ ਅਤੇ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਕੁਝ ਪ੍ਰਾਪਤ ਨਹੀਂ ਕਰ ਸਕਦਾ।
ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇਕ ਗੁਰ ਕੀ ਸਿੱਖ ਸੁਣੀ।
ਜੇਕਰ ਕੋਈ ਸੱਚੇ ਗੁਰੂ ਦੀ ਸਿੱਖਿਆ ਸੁਣਦਾ ਹੈ ਤਾਂ ਮਨੁੱਖੀ ਬੁੱਧੀ ਦੇ ਅੰਦਰ ਰਤਨ, ਹੀਰੇ, ਜਵਾਹਰਾਤ ਭਾਵ ਪਰਮਾਤਮਾ ਦੇ ਗੁਣ ਪੈਦਾ ਹੁੰਦੇ ਹਨ। ਉਸ ਨੂੰ ਜੀਵਨ ਦਾ ਅਸਲੀ ਅਰਥ ਸਮਝ ਆ ਜਾਂਦਾ ਹੈ ਕਿ ਜੀਵਨ ਕਿਸ ਤਰ੍ਹਾਂ ਬਿਤਾਉਣਾ ਹੈ।
ਗੁਰਾ ਇਕ ਦੇਹ ਬੁਝਾਈ।
ਹੇ ਸਤਿਗੁਰੂ, ਮੈਂ ਤੁਹਾਡੇ ਅੱਗੇ ਅਰਦਾਸ ਕਰਦਾ ਹਾਂ ਕਿ ਮੈਨੂੰ ਇਹ ਸਮਝ ਪ੍ਰਦਾਨ ਕਰੋ।
ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨਾ ਜਾਈ।
ਜੋ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਉਹ ਦਾਤਾ ਮੈਨੂੰ ਕਦੇ ਵੀ ਭੁੱਲੇ ਨਾ, ਸਦਾ ਯਾਦ ਬਣੀ ਰਹੇ।
ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ।
ਜੇਕਰ ਕਿਸੇ ਵਿਅਕਤੀ ਦੀ ਉਮਰ ਚਾਰ ਯੁੱਗਾਂ ਦੀ ਹੋਵੇ, ਉਸ ਤੋਂ ਦਸ ਗੁਣਾ ਹੋਰ ਵੱਧ ਜਾਵੇ, ਚੁਤਾਲੀ ਯੁੱਗ ਉਮਰ ਹੋਵੇ।
ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ।
ਚੁਤਾਲੀ ਯੁੱਗਾਂ ਦੀ ਉਮਰ ਹੋਣ ਦੇ ਨਾਲ-ਨਾਲ ਭਾਵੇਂ ਉਹ ਨੌ ਖੰਡਾਂ ਵਿੱਚ, ਭਾਵ ਕਿ ਸਾਰੀ ਦੁਨੀਆ ਨੂੰ ਦਿਖਾਈ ਦਿੰਦਾ ਹੋਵੇ, ਸਭ ਉਸ ਨੂੰ ਜਾਣਦੇ ਹੋਣ ਅਤੇ ਹਰ ਮਨੁੱਖ ਉਸ ਦੀ ਆਗਿਆ ਦਾ ਪਾਲਣ ਕਰਦਾ ਹੋਵੇ।
ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ।
ਜੇਕਰ ਉਹ ਚੰਗਾ ਨਾਮ ਪ੍ਰਾਪਤ ਕਰਦੇ ਹਨ ਅਤੇ ਦੁਨੀਆ ਭਰ ਵਿੱਚ ਮਸ਼ਹੂਰ ਵੀ ਹੋ ਜਾਣ, ਸਾਰੇ ਲੋਕ ਮੂੰਹ 'ਤੇ ਵੀ ਅਤੇ ਪਿੱਠ ਪਿੱਛੇ ਵੀ ਸਲਾਹੁੰਦੇ ਹੋਣ, ਦੁਨੀਆ ਭਰ ਵਿੱਚ ਉਹਨਾਂ ਦੀ ਵਾਹ-ਵਾਹੀ ਹੋਵੇ।
ਜੇ ਤਿਸ ਨਦਰ ਨ ਆਵਈ, ਤਾਂ ਬਾਤ ਨ ਪੁੱਛੈ ਕੇ।
ਐਸਾ ਮਨੁੱਖ ਜਿਸ ਦੀ ਉਮਰ ਚੁਤਾਲੀ ਯੁੱਗ ਹੋਵੇ, ਨੌ ਖੰਡਾਂ ਵਿੱਚ ਉਸ ਦੀ ਮਹਿਮਾ ਸੋਭਾ ਹੁੰਦੀ ਹੋਵੇ, ਚੰਗਾ ਨਾਮ ਦੁਨੀਆ ਭਰ ਵਿੱਚ ਹੋਵੇ, ਲੋਕ ਮੂੰਹ ਉੱਤੇ ਅਤੇ ਪਿੱਠ ਉੱਤੇ ਵੀ ਸਲਾਹੁੰਦੇ ਹੋਣ, ਐਸਾ ਮਨੁੱਖ ਜੇਕਰ ਪਰਮਾਤਮਾ ਦੀ ਕਿਰਪਾ ਭਰੀ ਨਿਗਾਹ ਹੇਠ ਨਹੀਂ ਆਇਆ ਤਾਂ ਉਸ ਵਿਅਕਤੀ ਦੀ ਦਰਗਾਹ ਵਿੱਚ ਕੋਈ ਵੀ ਬਾਤ ਨਹੀਂ ਪੁੱਛਦਾ। ਭਾਵ ਇੰਨਾ ਮਾਣ ਅਤੇ ਸਤਿਕਾਰ ਹੋਣ ਦੇ ਬਾਵਜੂਦ ਵੀ ਉਹ ਅਸਲ ਵਿੱਚ ਨਿਆਸਰਾ ਹੈ, ਉਸ ਦਾ ਇਸ ਦੁਨੀਆ ਵਿੱਚ ਕੋਈ ਮਤਲਬ ਨਹੀਂ, ਕੋਈ ਉਸ ਦੀ ਬਾਤ ਨਹੀਂ ਪੁੱਛੇਗਾ।
ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ।
ਪਰਮਾਤਮਾ ਦੇ ਸਾਹਮਣੇ ਅਜਿਹਾ ਵਿਅਕਤੀ ਸਿਰਫ਼ ਇੱਕ ਕੀੜਾ ਹੈ। ਪਰਮਾਤਮਾ ਉਸ 'ਤੇ ਨਾਮ ਭੁੱਲਣ ਦਾ ਦੋਸ਼ ਲਗਾਉਂਦਾ ਹੈ। ਪਰਮਾਤਮਾ ਲਈ ਉਹ ਬਿਲਕੁਲ ਹੀ ਵਿਅਰਥ ਹੈ, ਉਹ ਬਿਲਕੁਲ ਵੀ ਕਿਸੇ ਵੀ ਕੰਮ ਦਾ ਨਹੀਂ, ਕਿਉਂਕਿ ਉਸਨੇ ਦੁਨੀਆ ਦੀ ਵਾਹਵਾਹੀ ਖੱਟਣ ਵਿੱਚ ਸਾਰਾ ਜੀਵਨ ਵਿਅਰਥ ਕਰ ਦਿੱਤਾ, ਪਰਮਾਤਮਾ ਦਾ ਨਾਮ ਤਾਂ ਜਪਿਆ ਹੀ ਨਹੀਂ।
ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ।
ਹੇ ਨਾਨਕ, ਸਦੀਵੀ ਪਰਮਾਤਮਾ ਗੁਣਹੀਣ ਮਨੁੱਖਾਂ ਵਿੱਚ ਵੀ ਗੁਣ ਪੈਦਾ ਕਰਦਾ ਹੈ ਅਤੇ ਗੁਣਵਾਨਾਂ ਨੂੰ ਵੀ ਹੋਰ ਗੁਣ ਉਹੀ ਪ੍ਰਦਾਨ ਕਰਦਾ ਹੈ।
ਤੇਹਾ ਕੋਇ ਨ ਸੂਝਈ ਜੇ ਤਿਸ ਗੁਣ ਕੋਇ ਕਰੇ।
ਉਸ ਵਰਗਾ ਹੋਰ ਕੋਈ ਨਹੀਂ ਹੈ ਜੋ ਨਿਰਗੁਣ ਜੀਵ ਨੂੰ ਕੋਈ ਗੁਣ ਦੇ ਸਕਦਾ ਹੈ। ਭਾਵ ਸਿਰਫ਼ ਪ੍ਰਭੂ ਦੀ ਕਿਰਪਾ ਭਰੀ ਦ੍ਰਿਸ਼ਟੀ ਹੀ ਉਸ ਨੂੰ ਉੱਚਾ ਚੱਕ ਸਕਦੀ ਹੈ। ਲੰਬੀ ਉਮਰ ਅਤੇ ਸੰਸਾਰਕ ਸੋਭਾ ਰੱਬੀ ਦਰਗਾਹ ਵਿੱਚ ਮਦਦ ਨਹੀਂ ਕਰਦੇ। ਐਸਾ ਕੋਈ ਵੀ ਨਹੀਂ ਜੋ ਪ੍ਰਭੂ 'ਤੇ ਗੁਣ ਕਰੇ।
ਸੁਣਿਐ ਸਿੱਧ ਪੀਰ ਸੁਰਨਾਥ।
ਇਹ ਹਿਰਦੇ ਵਿੱਚ ਵਸਦੇ ਨਾਮ ਦੀ ਬਖਸ਼ਿਸ਼ ਹੈ ਕਿ ਪਰਮਾਤਮਾ ਦੀ ਉਸਤਤ ਸੁਣ ਕੇ ਆਮ ਲੋਕ ਸਿੱਧਾਂ, ਪੀਰਾਂ, ਦੇਵਤਿਆਂ ਅਤੇ ਨਾਥਾਂ ਦਾ ਦਰਜਾ ਪ੍ਰਾਪਤ ਕਰਦੇ ਹਨ। ਜੋ ਵੀ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਲੋਕ ਉਸ ਨੂੰ ਦੇਵਤਾ ਸਮਝਣ ਲੱਗ ਜਾਂਦੇ ਹਨ।
ਸੁਣੀਐ ਧਰਤ ਧਵਲ ਆਕਾਸ਼।
ਪਰਮਾਤਮਾ ਦੀ ਉਸਤਤ ਸੁਣ ਕੇ ਉਹ ਸਮਝ ਜਾਂਦੇ ਹਨ ਕਿ ਇਹ ਪ੍ਰਭੂ ਹੀ ਧਰਤੀ ਅਤੇ ਅਸਮਾਨ ਦਾ ਆਸਰਾ ਹੈ।
ਸੁਣਿਐ ਦੀਪ ਲੋਅ ਪਾਤਾਲ।
ਪਰਮਾਤਮਾ ਦੀ ਉਸਤਤ ਸੁਣ ਕੇ ਮਨੁੱਖ ਸਮਝ ਜਾਂਦਾ ਹੈ ਕਿ ਪਰਮਾਤਮਾ ਹੀ ਸਭ ਕੁਝ ਹੈ, ਪਰਮਾਤਮਾ ਸਰਬ ਵਿਆਪਕ ਹੈ, ਉਸ ਬਿਨਾਂ ਇਹ ਸ੍ਰਿਸ਼ਟੀ ਖੜੋ ਵੀ ਨਹੀਂ ਸਕਦੀ।
ਸੁਣਿਐ ਪੋਹ ਨ ਸਕੈ ਕਾਲ।
ਜੋ ਲੋਕ ਪਰਮਾਤਮਾ ਦੀ ਉਸਤਤ ਸੁਣਦੇ ਹਨ, ਉਹਨਾਂ ਨੂੰ ਮੌਤ ਦਾ ਵੀ ਡਰ ਨਹੀਂ ਹੁੰਦਾ, ਭਾਵ ਮੌਤ ਉਹਨਾਂ ਨੂੰ ਡਰਾ ਨਹੀਂ ਸਕਦੀ, ਭੈ-ਭੀਤ ਨਹੀਂ ਕਰ ਸਕਦੀ।
ਨਾਨਕ ਭਗਤਾਂ ਸਦਾ ਵਿਗਾਸ।
ਹੇ ਨਾਨਕ, ਜੋ ਸਦੀਵੀ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਨ, ਸ਼ਰਧਾਲੂਆਂ ਦੇ ਦਿਲਾਂ ਵਿੱਚ ਹਮੇਸ਼ਾ ਖੁਸ਼ੀ ਹੀ ਰਹਿੰਦੀ ਹੈ।
ਸੁਣਿਐ ਦੂਖ ਪਾਪ ਕਾ ਨਾਸ।
ਪ੍ਰਭੂ ਦੀ ਉਸਤਤ ਸੁਣਨ ਨਾਲ ਮਨੁੱਖ ਦੇ ਦੁੱਖ ਅਤੇ ਪਾਪ ਨਾਸ਼ ਹੋ ਜਾਂਦੇ ਹਨ।
ਸੁਣਿਐ ਈਸ਼ਰ ਬਰਮਾ ਇੰਦ।
ਸਦੀਵੀ ਪਰਮਾਤਮਾ ਦੇ ਨਾਮ ਨਾਲ ਸੁਰਤ ਜੋੜ ਕੇ ਇੱਕ ਆਮ ਮਨੁੱਖ ਸ਼ਿਵ, ਬ੍ਰਹਮਾ ਅਤੇ ਇੰਦਰ ਦੀ ਸਥਿਤੀ ਤੱਕ ਪਹੁੰਚ ਸਕਦਾ ਹੈ।
ਸੁਣਿਐ ਮੁਖ ਸਾਲਾਹਨ ਮੰਦ।
ਇੱਕ ਦੁਸ਼ਟ ਬੰਦਾ ਵੀ ਆਪਣੇ ਮੁਖ ਨਾਲ ਪਰਮਾਤਮਾ ਦੀ ਉਸਤਤ ਕਰਨੀ ਸ਼ੁਰੂ ਕਰ ਦੇਵੇ ਤਾਂ ਉਸ ਦਾ ਮੁਖ ਸਲਾਹਣਯੋਗ ਹੋ ਜਾਂਦਾ ਹੈ। ਭਾਵ ਜੋ ਵੀ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਹੈ, ਆਪਣੇ ਮੂੰਹ ਨਾਲ, ਜੀਭ ਨਾਲ, ਰਸਨਾ ਨਾਲ ਪਰਮਾਤਮਾ ਦੀ ਉਸਤਤ ਕਰਦਾ ਹੈ, ਉਸ ਨੂੰ ਸਤਿਕਾਰ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਸੁਣਿਐ ਜੋਗ ਜੁਗਤ ਤਨ ਭੇਦ।
ਸੁਣਨ ਦੇ ਨਾਲ ਯੋਗ ਦੀ ਜੁਗਤੀ ਅਤੇ ਸਰੀਰ ਦਾ ਸਾਰਾ ਭੇਦ ਪਤਾ ਲੱਗ ਜਾਂਦਾ ਹੈ। ਉਸ ਨੂੰ ਸਮਝ ਆ ਜਾਂਦੀ ਹੈ ਕਿ ਜੀਵਨ ਨੂੰ ਵਿਅਰਥ ਨਹੀਂ ਗਵਾਉਣਾ ਹੈ।
ਸੁਣਿਐ ਸਾਸਤ ਸਿਮਰਤ ਵੇਦ।
ਪ੍ਰਭੂ ਮੇਲ ਦੀ ਧਾਰਨਾ ਸਮਝ ਆਉਂਦੀ ਹੈ ਕਿ ਕਿਸ ਤਰ੍ਹਾਂ ਪ੍ਰਭੂ ਨਾਲ ਸਾਡਾ ਮੇਲ ਹੋ ਸਕਦਾ ਹੈ। ਸ਼ਾਸਤਰ ਅਤੇ ਵੇਦ ਸਮਝਾਉਂਦੇ ਹਨ। ਭਾਵ ਧਾਰਮਿਕ ਕਿਤਾਬਾਂ ਦਾ ਅਸਲ ਉੱਚ ਉਦੇਸ਼ ਉਦੋਂ ਹੀ ਸਮਝ ਆਉਂਦਾ ਹੈ ਜਦੋਂ ਅਸੀਂ ਨਾਮ ਨਾਲ ਸੁਰਤ ਜੋੜਦੇ ਹਾਂ, ਨਹੀਂ ਤਾਂ ਅਸੀਂ ਸਿਰਫ ਸ਼ਬਦ ਪੜ੍ਹਦੇ ਹਾਂ, ਅਸੀਂ ਅਸਲ ਭਾਵਨਾ ਤੱਕ ਨਹੀਂ ਪਹੁੰਚਦੇ।
ਨਾਨਕ ਭਗਤਾਂ ਸਦਾ ਵਿਗਾਸ।
ਨਾਨਕ, ਸ਼ਰਧਾਲੂਆਂ ਦਾ ਹਿਰਦਾ ਜੋ ਨਾਮ ਨਾਲ ਪਿਆਰ ਕਰਦੇ ਹਨ, ਹਮੇਸ਼ਾ ਖਿੜਿਆ ਰਹਿੰਦਾ ਹੈ।
ਸੁਣਿਐ ਦੂਖ ਪਾਪ ਕਾ ਨਾਸ।
ਪਰਮਾਤਮਾ ਦੀ ਸਿਫਤ ਸਾਲਾਹਣ ਸੁਣਨ ਨਾਲ ਮਨੁੱਖ ਦੇ ਦੁੱਖ ਅਤੇ ਪਾਪ ਨਾਸ਼ ਹੋ ਜਾਂਦੇ ਹਨ।
ਸੁਣਿਐ ਸਤ ਸੰਤੋਖ ਗਿਆਨ।
ਸੁਣਨ ਨਾਲ ਸੱਚ, ਸਬਰ, ਸੰਤੋਖ, ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਪਰਮਾਤਮਾ ਦਾ ਸਿਰਫ ਨਾਮ ਸੁਣਨ ਨਾਲ ਹੀ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ।
ਸੁਣਿਐ ਅਠਸਠ ਕਾ ਇਸ਼ਨਾਨ।
ਨਾਮ ਦੀ ਮਹਿਮਾ ਸੁਣਨ ਨਾਲ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਜਾਂਦਾ ਹੈ, ਭਾਵ ਅਠਾਹਠ ਤੀਰਥਾਂ ਦਾ ਇਸ਼ਨਾਨ ਨਾਮ ਦੇ ਜਾਪ ਦੌਰਾਨ ਹੋ ਜਾਂਦਾ ਹੈ।
ਸੁਣਿਐ ਪੜ ਪੜ ਪਾਵਹਿ ਮਾਨ।
ਜੋ ਗੁਣ ਮਨੁੱਖੀ ਗਿਆਨ ਅਧਿਐਨ ਕਰਨ ਨਾਲ ਪ੍ਰਾਪਤ ਹੁੰਦੇ ਹਨ, ਉਹ ਸ਼ਰਧਾਲੂਆਂ ਨੂੰ ਸਦੀਵੀ ਪਰਮਾਤਮਾ ਦੇ ਨਾਮ ਵਿੱਚ ਜੁੜਨ ਨਾਲ ਹੀ ਪ੍ਰਾਪਤ ਹੁੰਦੇ ਹਨ।
ਸੁਣਿਐ ਲਾਗੈ ਸਹਿਜ ਧਿਆਨ।
ਨਾਮ ਸੁਣਨ ਨਾਲ ਮਨ ਇਕਾਗਰਤਾ ਵਿੱਚ ਆ ਕੇ ਸਥਿਰ ਹੋ ਜਾਂਦਾ ਹੈ।
ਨਾਨਕ ਭਗਤਾ ਸਦਾ ਵਿਗਾਸ।
ਹੇ ਨਾਨਕ, ਭਗਤਾਂ ਦੇ ਦਿਲ ਅੰਦਰ ਹਮੇਸ਼ਾ ਖੁਸ਼ੀ ਰਹਿੰਦੀ ਹੈ, ਖਿੜੇ ਰਹਿੰਦੇ ਹਨ। ਜੋ ਸਦੀਵੀ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹਨ, ਉਹਨਾਂ ਦੇ ਦਿਲ ਅੰਦਰ ਹਮੇਸ਼ਾ ਖੁਸ਼ੀ ਹੀ ਰਹਿੰਦੀ ਹੈ।
ਸੁਣਿਐ ਦੂਖ ਪਾਪ ਕਾ ਨਾਸ।
ਸਦੀਵੀ ਪਰਮਾਤਮਾ ਦੀ ਉਸਤਤ ਸੁਣਨ ਨਾਲ ਮਨੁੱਖ ਦੇ ਦੁੱਖ ਅਤੇ ਪਾਪ ਨਾਸ਼ ਹੋ ਜਾਂਦੇ ਹਨ। ਕੋਈ ਵੀ ਦੁੱਖ ਉਹਨਾਂ ਨੂੰ ਤੰਗ ਨਹੀਂ ਕਰਦਾ। ਉਹ ਹਮੇਸ਼ਾ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ ਹਨ।